ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਆਪਣੇ ਚੈਨਲ ਤੇ। ਕਿਵੇਂ ਹੋ ਜੀ ਤੁਸੀਂ ਸਾਰੇ? ਉਮੀਦ ਹੈ ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਸਾਰੇ ਠੀਕ ਠਾਕ ਹੋਵੋਗੇ ਜੀ, ਰਾਜੀ ਖੁਸ਼ੀ ਹੋਵੋਗੇ। ਵਾਹਿਗੁਰੂ ਜੀ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖਣ ਜੀ। ਅੱਜ ਆਪਾਂ ਵਲੌਗ ਸਟਾਰਟ ਕਰਿਆ ਜੀ ਸਵੇਰ ਦੇ ਟਾਈਮ। ਇਹ ਬਣਾ ਰਹੇ ਸੀ ਮਿੱਸੀਆਂ ਰੋਟੀਆਂ। ਕਣਕ ਦਾ ਤੇ ਮੱਕੀ ਦਾ ਆਟਾ ਲਿਆ ਆਪਾਂ ਸਾਣ ਕੇ, ਲੂਣ ਮਿਰਚ ਪਾ ਲਿਆ ਜੀ ਉਹਦੇ ਵਿੱਚ, ਜੀਰਾ ਪਾਇਆ ਅੱਧਾ ਕੁ ਚਮਚਾ, ਇੱਕ ਪਿਆਜ਼ ਕੱਟ ਕੇ ਪਾ ਲਿਆ ਜੀ, ਤਿੰਨ ਚਾਰ ਹਰੀਆਂ ਮਿਰਚਾਂ, ਲਾਲ ਮਿਰਚ ਵੀ ਪਾਈ ਸੀ ਆਪਾਂ ਪਹਿਲਾਂ ਤੇ ਹਰੀਆਂ ਵੀ ਪਾਈਆਂ ਨੇ ਤਿੰਨ ਚਾਰ, ਤੇ ਨਾਲ ਪਾਈ ਹੈ ਜੀ ਸੁੱਕੀ ਮੇਥੀ। ਮਿੱਸੀਆਂ ਰੋਟੀਆਂ ਬਣਾਵਾਂਗੇ ਅੱਜ ਆਪਾਂ ਦਹੀਂ ਨਾਲ, ਸਵੇਰੇ ਸਵੇਰੇ ਬਹੁਤ ਵਧੀਆ ਲੱਗਦੀਆਂ ਨੇ ਜੀ ਇਹ। ਇਹਨੂੰ ਸਾਰੇ ਕਾਸੇ ਨੂੰ ਆਪਾਂ ਮਿਕਸ ਕਰ ਲਿਆ, ਹੁਣ ਇਹਨੂੰ ਆਪਾਂ ਗੁੰਨ ਲਾਂਗੇ ਜੀ। ਹੁਣ ਮੌਸਮ ਬਦਲ ਗਿਆ ਜੀ, ਹੁਣ ਗਰਮ ਪਾਣੀ ਦੀ ਜ਼ਰੂਰਤ ਨਹੀਂ ਹੈਗੀ। ਇਹ ਨਾਰਮਲ ਪਾਣੀ ਨਾਲ ਹੀ ਆਪਾਂ ਆਟਾ ਗੁੰਨ ਲਿਆ, ਟੂਟੀ ਵਾਲੇ ਪਾਣੀ ਨਾਲ ਆਟਾ ਗੁੰਨ ਕੇ ਆਪਾਂ ਤਿਆਰ ਕਰ ਲੈਂਦੇ ਹਾਂ ਜੀ। ਲਓ ਜੀ, ਇਹ ਆਟਾ ਗੁੰਨ ਲਿਆ ਆਪਾਂ, ਅੱਧੇ ਨੂੰ ਮਲ ਕੇ ਆਪਾਂ ਤਿਆਰ ਕਰ ਲਾਂਗੇ, ਅੱਧਾ ਬਾਅਦ ਦੇ ਵਿੱਚ ਮਲ ਲਾਂਗੇ ਜੀ ਨਾਲ ਹੁੰਦੇ। ਲਓ ਜੀ, ਅੱਧਾ ਆਪਾਂ ਮਲ ਕੇ ਤਿਆਰ ਕਰ ਲਿਆ ਤੇ ਤਵਾ ਧਰ ਲਿਆ ਗੈਸ ਤੇ, ਰੋਟੀ ਬਣਾ ਲਾਂਗੇ। ਅੱਜ ਕੱਲ੍ਹ ਦੇ ਮੌਸਮ 'ਚ ਜੀ ਇਹ ਦਾਲ ਸਬਜ਼ੀ ਨੂੰ ਇਹ ਰੋਟੀਆਂ ਜ਼ਿਆਦਾ ਸਵਾਦ ਲੱਗਦੀਆਂ ਨੇ ਸਵੇਰੇ ਸਵੇਰੇ ਦਹੀਂ ਨਾਲ। ਅੱਜ ਕੋਈ ਆਪਣੇ ਕੋਲ ਸਬਜ਼ੀ ਵੀ ਹੈ ਨਹੀਂ ਸੀ ਸਵੇਰੇ, ਤਾਂ ਕਰਕੇ ਆਪਾਂ ਇਹ ਬਣਾ ਲਈਆਂ ਨੇ। ਪਹਿਲਾਂ ਕੜ੍ਹੀ ਬਣਾਉਣ ਦੀ ਸਲਾਹ ਸੀ, ਫਿਰ ਕੜ੍ਹੀ ਨਹੀਂ ਬਣਾਈ ਜੀ, ਰੋਟੀਆਂ ਬਣਾ ਲਈਆਂ ਮਿੱਸੀਆਂ, ਦਹੀਂ ਤੇ ਲੱਸੀ ਨਾਲ ਖਾ ਲਾਂਗੇ। ਲੂਣ ਮਿਰਚ ਆਪਾਂ ਵਧੀਆ ਪਾ ਲਿਆ ਜੀ ਇਹਨਾਂ ਦੇ ਵਿੱਚ, ਤੇਜ਼ ਕਰਾਰਾ ਜਿਹਾ, ਫਿਰ ਸਵਾਦ ਲੱਗਦੀਆਂ ਨੇ। ਪਿਆਜ਼ ਮੈਂ ਕੱਟੇ ਸੀਗੇ ਜੀ ਕਰਦ ਦੇ ਨਾਲ ਹੀ, ਥੋੜ੍ਹੇ ਜਿਹੇ ਮੋਟੇ ਸੀਗੇ, ਕਰਦ ਨਾਲ ਤਾਂ ਥੋੜ੍ਹੇ ਜਿਹੇ ਮੋਟੇ ਕੱਟੇ ਜਾਂਦੇ ਨੇ, ਜੇ ਚੌਪਰ ਨਾਲ ਚੌਪ ਕਰ ਲੈਂਦੇ ਫਿਰ ਬਰੀਕ ਹੋ ਜਾਂਦੇ ਨੇ ਜੀ। ਇਹ ਕੱਟ ਕੇ ਮੈਂ ਜਾਣ ਕੇ ਪਾਈ ਸੀ, ਥੋੜ੍ਹੇ ਜਿਹੇ ਮੋਟੇ ਜਿਹੇ ਵਧੀਆ ਲੱਗਦੇ ਨੇ, ਕਰੰਚੀ ਜਿਹੇ। ਤਵਾ ਆਪਣਾ ਗਰਮ ਹੋ ਗਿਆ ਸੀ, ਰੋਟੀ ਪਾ ਦਿੱਤੀ ਆਪਾਂ। ਉਨੇ ਟਾਈਮ ਦੇ ਆਪਾਂ ਵਿੱਚ ਆਪਾਂ ਦੂਸਰੀ ਰੋਟੀ ਤਿਆਰ ਕਰ ਲੈਂਦੇ ਹਾਂ ਬਣਾ ਕੇ। ਉੱਧਰਲੀ ਸਾਈਡ 'ਤੇ ਆਪਣਾ ਧਰਿਆ ਹੋਇਆ ਜੀ ਘਿਓ ਗਰਮ ਹੋਣ ਲਈ। ਰੋਟੀ ਬਣਦੇ ਬਣਦੇ ਨਾਲ ਹੀ ਘਿਓ ਗਰਮ ਹੋ ਜਾਊਗਾ, ਠੰਡੇ ਹੋਏ ਤੋਂ ਫਿਰ ਪੁਣ ਕੇ ਰੱਖ ਲਾਂਗੇ ਜੀ ਡੱਬੇ 'ਚ ਪਾ ਕੇ। ਗੈਸ ਆਪਾਂ ਮੀਡੀਅਮ ਜਿਹਾ ਰੱਖਿਆ ਹੋਇਆ ਜੀ, ਜ਼ਿਆਦਾ ਤੇਜ਼ ਨਹੀਂ ਕਰਿਆ। ਜੇ ਜ਼ਿਆਦਾ ਤੇਜ਼ ਕਰ ਲੈਂਦੇ ਹਾਂ ਜੀ, ਫਿਰ ਇੱਕ ਲਖਤ ਬਾਹਰੋਂ ਰੋਟੀ ਮੱਚ ਜਾਂਦੀ ਹੈ, ਕਾਲੀ ਹੋ ਜਾਂਦੀ ਹੈ, ਵਿੱਚੋਂ ਕੱਚੀ ਰਹਿ ਜਾਂਦੀ ਹੈ।
ਚੁੱਲ੍ਹੇ ਤੇ ਆਪਣੇ ਸਵੇਰੇ ਧੁੱਪ ਆ ਜਾਂਦੀ ਹੈ ਜੀ ਬਾਹਰ, ਤਾਂ ਕਰਕੇ ਆਪਾਂ ਬਾਹਰੇ ਰੋਟੀ ਨਹੀਂ ਬਣਾਈ ਹੈਗੀ, ਅੰਦਰ ਗੈਸ ਤੇ ਬਣਾ ਲਈ। ਚੁੱਲ੍ਹੇ ਤੇ ਚੜ੍ਹਦੀ ਧੁੱਪ ਆਉਂਦੀ ਹੈ ਜੀ ਆਪਣੇ। ਠੰਡ 'ਚ ਤਾਂ ਵਧੀਆ, ਗਰਮੀਆਂ 'ਚ ਔਖਾ ਹੋ ਜਾਂਦਾ ਜੀ। ਥੋੜ੍ਹੀਆਂ ਬਣਾਉਣੀਆਂ ਸੀਗੀਆਂ ਰੋਟੀਆਂ, ਤਾਂ ਕਰਕੇ ਫਿਰ ਆਪਾਂ ਗੈਸ 'ਤੇ ਬਣਾ ਲਈਆਂ ਨੇ। ਦੂਸਰੇ ਗੈਸ ਦੇ ਉੱਤੇ ਇਹਨਾਂ ਨੂੰ ਸੇਕ ਲਾਂਗੇ ਆਪਾਂ। ਸਾਈਡਾਂ ਸਾਰੀਆਂ ਘੁਮਾ ਘੁਮਾ ਕੇ ਰੋਟੀ ਦੀਆਂ ਚੰਗੀ ਤਰ੍ਹਾਂ ਸੇਕ ਲਾਂਗੇ ਜੀ, ਤਾਂ ਕਿ ਕਿਤੋਂ ਕੱਚੀ ਨਾ ਰਹੇ ਰੋਟੀ। ਬਹੁਤ ਟੇਸਟੀ ਬਣੀਆਂ ਸੀਗੀਆਂ ਜੀ ਰੋਟੀਆਂ। ਮੇਥੀ ਪਾਉਣ ਨਾਲ ਸਵਾਦ ਹੋਰ ਵੱਧ ਜਾਂਦਾ ਰੋਟੀ ਦਾ। ਹਰੀ ਮੇਥੀ ਤਾਂ ਹੁਣ ਹੈ ਨਹੀਂ ਜੀ, ਨਾ ਮੇਥੇ ਨੇ। ਧਨੀਆ ਵੀ ਨਿਸਰ ਗਿਆ ਹੁਣ ਤਾਂ, ਧਨੀਆ ਵੀ ਹੈ ਨਹੀਂ ਗਾ ਜੀ। ਤਾਂ ਕਰਕੇ ਆਪਾਂ ਸੁੱਕੀ ਮੇਥੀ ਪਾ ਲਈ ਜਿਹੜੀ ਸਟੋਰ ਕਰਕੇ ਰੱਖੀ ਆਪਾਂ। ਦਾਲ ਸਬਜ਼ੀ ਤੋਂ ਵੱਧ ਸਵਾਦ ਲੱਗੀਆਂ ਨੇ ਅੱਜ ਰੋਟੀ। ਆਪਣੇ ਬੱਚੇ ਵੀ ਖਾ ਲੈਂਦੇ ਨੇ ਜੀ ਮਿੱਸੀਆਂ ਰੋਟੀਆਂ, ਐ ਨਹੀਂ ਹੈਗਾ ਵੀ ਮਿੱਸੀਆਂ ਨਹੀਂ ਖਾਂਦੇ, ਕਣਕ ਦੀਆਂ ਖਾਂਦੇ ਨੇ। ਮੱਕੀ ਦੀ ਰੋਟੀ ਖੁਸ਼ ਹੋ ਕੇ ਖਾ ਲੈਂਦੇ ਨੇ ਜੀ। ਲਓ ਜੀ, ਆਪਾਂ ਇਹ ਸਾਰੀਆਂ ਰੋਟੀਆਂ ਬਣਾ ਕੇ ਤਿਆਰ ਕਰ ਲਾਂਗੇ। ਲਓ ਜੀ, ਇਹ ਚੰਗੀ ਤਰ੍ਹਾਂ ਰੜ ਗਈ ਰੋਟੀ, ਦੇਖਣ 'ਚ ਵੀ ਬਹੁਤ ਸੋਹਣੀ ਲੱਗਦੀ ਸੀ। ਮੇਥੀ ਕਰਕੇ ਖੁਸ਼ਬੂ ਵੀ ਬਹੁਤ ਆ ਰਹੀ ਸੀ ਰੋਟੀਆਂ ਬਣਦੀਆਂ ਸੀ ਜਦੋਂ। ਤੁਸੀਂ ਵੀ ਜ਼ਰੂਰ ਟਰਾਈ ਕਰਿਓ ਜੀ ਇਹ। ਜੇ ਮੱਕੀ ਦਾ ਆਟਾ ਨਹੀਂ ਪਾਉਣਾ ਜੀ ਆਪਾਂ, ਤਾਂ ਉਹਦੀ ਜਗ੍ਹਾ ਤੇ ਆਪਾਂ ਕਣਕ ਦੇ ਆਟੇ ਦੇ ਵਿੱਚ ਥੋੜ੍ਹਾ ਬੇਸਣ ਪਾ ਕੇ ਵੀ ਬਣਾ ਸਕਦੇ ਇਹਨਾਂ ਨੂੰ। ਇਹ ਮੈਂ ਪਾਣੀ ਹੱਥੀਆਂ ਬਣਾਈਆਂ ਨੇ, ਘਿਓ ਲਾ ਕੇ ਵੀ ਬਣਾ ਸਕਦੇ ਹਾਂ ਜੀ। ਘਿਓ ਲਾ ਕੇ ਤਵੇ ਨਾਲ ਵੀ ਨਹੀਂ ਚਿਪਕਦੀ ਹੈਗੀ ਰੋਟੀ, ਵਧੀਆ ਬਣ ਜਾਂਦੀ ਹੈ ਜੀ। ਪਰ ਮੈਨੂੰ ਪਾਣੀ ਹੱਥੀਆਂ ਪਕਾਉਣ ਦੀ ਆਦਤ ਪਈ ਹੈ ਜੀ। ਲਓ ਜੀ, ਰੋਟੀਆਂ ਆਪਾਂ ਬਣਾ ਲਈਆਂ ਸੀ ਤੇ ਹੁਣ ਆਪਾਂ ਰੋਟੀ ਖਾ ਕੇ ਫਿਰ ਮਿਲਦੇ ਹਾਂ ਜੀ ਤੁਹਾਨੂੰ। ਦਹੀਂ ਲੈ ਲਿਆ ਆਪਾਂ, ਲੱਸੀ ਲੈ ਲਈ ਹੈ ਜੀ ਤੇ ਰੋਟੀ ਲੈ ਲਾਂਗੇ। ਅਚਾਰ ਵਗੈਰਾ ਆਪਾਂ ਨਹੀਂ ਲਿਆ ਜੀ। ਰੋਟੀਆਂ ਦੇ ਵਿੱਚ ਕਰਾਰਾ ਲੂਣ ਮਿਰਚ ਸੀ ਤੇ ਦਹੀਂ ਦੇ ਵਿੱਚ ਵੀ ਪਾ ਲਿਆ ਸੀ ਆਪਾਂ। ਇਹ ਹੈ ਜੀ ਹੁਣ ਦੁਪਹਿਰ ਤੋਂ ਬਾਅਦ ਦਾ ਟਾਈਮ। ਇਹ ਪਨੀਰ ਬਣਾਉਂਦੇ ਆ ਥੋੜ੍ਹਾ ਜਿਹਾ। ਲੀਟਰ ਸਵਾ ਲੀਟਰ ਕੁ ਦੁੱਧ ਲਿਆ ਜੀ ਆਪਾਂ, ਉਹਦਾ ਪਨੀਰ ਬਣਾਵਾਂਗੇ। ਕੜਾਹੀ ਪਨੀਰ ਬਣਾ ਲਾਂਗੇ ਅੱਜ ਜੀ, ਕਾਫੀ ਦਿਨ ਹੋ ਗਏ ਬਣਾਇਆ ਨਹੀਂ ਹੈਗਾ।
ਇਹ ਆਪਾਂ ਸਿਰਕਾ ਪਾਇਆ ਜੀ, ਵਿਨੇਗਰ, ਉਹਦੇ ਨਾਲ ਪਾੜ ਲਾਂਗੇ। ਨਿੰਬੂ ਸੱਤ ਵੀ ਹੈਗਾ ਸੀ, ਪਰ ਮੈਂ ਸਿਰਕੇ ਨਾਲ ਹੀ ਪਾੜ ਲਿਆ ਸੀ। ਘਰ ਦਾ ਪਨੀਰ ਤਾਂ ਬਹੁਤ ਟੇਸਟੀ ਬਣਦਾ ਜੀ ਤੇ ਬਣਾਉਣਾ ਵੀ ਬਿਲਕੁਲ ਆਸਾਨ ਹੈ। ਦੁੱਧ ਨੂੰ ਉਬਾਲੀ ਦੇ ਕੇ ਜਿਹੜੀ ਚੀਜ਼ ਨਾਲ ਤੁਸੀਂ ਪਾੜਨਾ ਚਾਹੁੰਦੇ ਹੋ ਜੀ, ਸਿਰਕੇ ਨਾਲ, ਨਿੰਬੂ ਸੱਤ ਨਾਲ ਜਾਂ ਨਿੰਬੂ ਦੇ ਪਾਣੀ ਨਾਲ ਜੀ, ਕੋਈ ਵੀ ਚੀਜ਼ ਪਾ ਕੇ ਆਪਾਂ ਦੁੱਧ ਨੂੰ ਪਾੜ ਸਕਦੇ ਹਾਂ। ਬਹੁਤ ਸੌਫਟ ਪਨੀਰ ਬਣ ਕੇ ਤਿਆਰ ਹੁੰਦਾ ਘਰ ਦਾ। ਮੁੱਲ ਦਾ ਪਨੀਰ ਨਹੀਂ ਸਵਾਦ ਹੁੰਦਾ ਜੀ, ਚੀੜਾ ਜਿਹਾ ਹੁੰਦਾ ਥੋੜ੍ਹਾ ਜਿਹਾ। ਲਓ ਜੀ, ਇਹਨੂੰ ਆਪਾਂ ਪੁਣ ਲੈਂਦੇ ਹਾਂ। ਪੋਣਾ ਮੈਂ ਗਿੱਲਾ ਕਰ ਲਿਆ ਪਹਿਲਾਂ, ਇਹਦੇ ਵਿੱਚ ਪੁਣ ਕੇ ਪਾ ਕੇ ਰੱਖ ਦਾਂਗੇ ਜੀ, ਦੱਬ ਕੇ ਉੱਤੇ ਵਜਨ ਧਰ ਦਾਂਗੇ ਇਹਦੇ। ਪਹਿਲਾਂ ਥੋੜ੍ਹਾ ਜਿਹਾ ਠੰਡਾ ਪਾਣੀ ਪਾ ਕੇ, ਨਾਲੇ ਤਾਂ ਪਨੀਰ ਠੰਡਾ ਹੋ ਜਾਊਗਾ ਜੀ ਥੋੜ੍ਹਾ ਜਿਹਾ ਤੇ ਨਾਲੇ ਥੋੜ੍ਹੀ ਜਿਹੀ ਖਟਿਆਸ ਨਿਕਲ ਜੂ। ਇਹ ਪਨੀਰ ਦੇ ਉੱਪਰ ਆਪਾਂ ਠੰਡਾ ਪਾਣੀ ਪਾ ਦਾਂਗੇ, ਫਿਰ ਸੈੱਟ ਕਰਕੇ ਰੱਖਾਂਗੇ ਜੀ ਦੱਬ ਕੇ ਪਨੀਰ ਨੂੰ। ਉਸ ਤੋਂ ਬਾਅਦ ਆਪਾਂ ਇਹ ਲੱਗੇ ਸੀਗੇ ਜੀ ਟਮਾਟਰ ਪਿਆਜ਼ ਭੁੰਨ ਕੇ ਰੱਖ ਦਾਂਗੇ ਆਪਾਂ। ਅੱਜ ਦੂਸਰੀ ਤਰ੍ਹਾਂ ਬਣਾਵਾਂਗੇ ਜੀ। ਪਹਿਲਾਂ ਇਹਨਾਂ ਨੂੰ ਮੋਟੇ-ਮੋਟੇ ਕੱਟ ਕੇ ਆਪਾਂ ਘਿਓ ਪਾ ਲਿਆ ਸੀ ਦੋ ਚਮਚੇ, ਉਹਦੇ ਵਿੱਚ ਭੁੰਨ ਕੇ ਰੱਖ ਲਾਂਗੇ। ਕੱਚਾ ਪਣ ਜਿਹਾ ਹੀ ਕੱਢਣਾ ਇਹਨਾਂ ਦਾ, ਜ਼ਿਆਦਾ ਨਹੀਂ ਉਹ ਕਰਨੀ ਜੀ। ਤੇ ਨਾਲ ਇੱਥੇ ਪਾ ਦਾਂਗੇ ਜੀ ਆਪਾਂ ਹਰੀਆਂ ਮਿਰਚਾਂ। ਚਾਰ ਹਰੀਆਂ ਮਿਰਚਾਂ ਪਾਈਆਂ ਸੀ, ਮੀਡੀਅਮ ਜਿਹੇ ਸਾਈਜ਼ ਦੀਆਂ, ਜ਼ਿਆਦਾ ਵੱਡੀਆਂ ਨਹੀਂ ਸੀਗੀਆਂ। ਤੇ ਕੁਛ ਆਪਾਂ ਲਾਲ ਮਿਰਚ ਪਾ ਲਾਂਗੇ ਜੀ। ਇਹਨਾਂ ਨੂੰ ਭੁੰਨ ਕੇ ਰੱਖ ਦਿੰਦੇ ਹਾਂ ਜੀ ਆਪਾਂ, ਠੰਡਾ ਹੋ ਜਾਊਗਾ ਮਸਾਲਾ। ਓਨੇ ਟਾਈਮ ਦੇ ਵਿੱਚ ਆਪਾਂ ਧਾਰਾਂ ਚੋ ਲਿਆਵਾਂਗੇ ਜੀ, ਫੇਰ ਆ ਕੇ ਤੜਕਾ ਲਾਵਾਂਗੇ। ਲਓ ਜੀ, ਇਹ ਤਿਆਰ ਆ ਹੁਣ ਆਪਣਾ। ਜ਼ਿਆਦਾ ਨਹੀਂ ਭੁੰਨਦੇ ਆਪਾਂ ਇਹਨਾਂ ਨੂੰ। ਟਮਾਟਰ ਵੀ ਸੌਫਟ ਹੋ ਗਏ ਨੇ ਤੇ ਪਿਆਜ਼ ਦਾ ਵੀ ਕੱਚਾ ਪਣ ਜਿਹਾ ਨਿਕਲ ਗਿਆ ਜੀ। ਹੁਣ ਆਪਾਂ ਗੈਸ ਬੰਦ ਕਰਕੇ ਇਹਨੂੰ ਭਾਂਡੇ ਦੇ ਵਿੱਚ ਹੋਰ 'ਚ ਕੱਢ ਦਿੰਦੇ ਹਾਂ, ਠੰਡੇ ਭਾਂਡੇ 'ਚ। ਗੈਸ ਬੰਦ ਕਰ ਦਿੱਤਾ ਜੀ। ਇਹ ਆਪਾਂ ਕੱਢ ਦਿੱਤਾ ਕੌਲੇ 'ਚ। ਹੁਣ ਲਾਵਾਂਗੇ ਜੀ ਤੜਕਾ। ਦੇਸੀ ਘਿਓ 'ਚ ਬਣਾਇਆ ਜੀ ਅੱਜ ਆਪਾਂ ਇਹ। ਪਹਿਲਾਂ ਵੀ ਘਿਓ 'ਚ ਭੁੰਨੇ ਸੀ ਪਿਆਜ਼, ਇਹ ਹੁਣ ਘਿਓ ਪਾ ਕੇ ਇਹਦੇ ਵਿੱਚ ਪਾ ਲਿਆ ਆਪਾਂ ਮਸਾਲਾ। ਜਿਹੜਾ ਆਪਾਂ ਭੁੰਨ ਕੇ ਰੱਖਿਆ ਸੀ ਉਹ ਪੀਸ ਲਿਆ ਜੀ। ਪੀਸਿਆ ਜੀ ਇਹ ਅੱਜ ਹਾਂਡੀ ਨਾਲ ਥੋੜ੍ਹਾ ਜਿਹਾ, ਤਾਂ ਕਰਕੇ ਮੋਟਾ ਲੱਗਦਾ। ਅੱਜ ਟਾਈਮ 'ਤੇ ਲਾਈਟ ਚਲੀ ਗਈ ਜੀ, ਲਾਈਟ ਨਹੀਂ ਆਈ ਹੈਗੀ ਮੁੜ ਕੇ। ਜਦੋਂ ਸਬਜ਼ੀ ਬਣ ਕੇ ਆਪਣੀ ਤਿਆਰ ਹੋ ਗਈ, ਫਿਰ ਲਾਈਟ ਆਈ ਹੈ ਬਾਅਦ ਦੇ ਵਿੱਚ। ਧਾਰਾਂ ਵੀ ਚੋ ਲਿਆਈ ਸੀ ਆਪਾਂ, ਉਹਨਾਂ ਟਾਈਮ ਵੀ ਨਹੀਂ ਆਈ ਜੀ। ਇੱਕ ਛੋਟਾ ਜਿਹਾ ਦਾਲਚੀਨੀ ਦਾ ਟੁਕੜਾ ਪਾਇਆ ਸੀਗਾ ਪਹਿਲਾਂ ਤੇ ਇਹ ਦੋ ਇਲਾਇਚੀਆਂ ਪਾਈਆਂ ਨੇ ਜੀ, ਛੋਟੀਆਂ ਇਲਾਇਚੀਆਂ। ਜ਼ਿਆਦਾ ਮਸਾਲੇ ਨਹੀਂ ਪਾਉਂਦੇ ਆਪਾਂ।
ਸਿੰਪਲ ਜਿਹਾ ਬਣਾਵਾਂਗੇ ਤੇ ਟੇਸਟੀ ਵੀ ਬਹੁਤ ਬਣਦਾ ਜੀ ਸਿੰਪਲ ਜਿਹਾ। ਇਹ ਮਸਾਲਾ ਭੁੰਨ ਲਿਆ ਜੀ ਆਪਾਂ, ਜ਼ਿਆਦਾ ਟਾਈਮ ਨਹੀਂ ਲੱਗਦਾ ਦੁਬਾਰੇ ਭੁੰਨਣ ਨੂੰ, ਪਹਿਲਾਂ ਭੁੰਨੇ ਹੋਏ ਸੀ ਆਪਣੇ ਪਿਆਜ਼। ਲੂਣ ਮਿਰਚ ਤੇ ਹਲਦੀ ਪਾ ਲਈ ਹੈ ਜੀ। ਥੋੜ੍ਹਾ ਜਿਹਾ ਪਾਣੀ ਪਾ ਦਾਂਗੇ ਆਪਾਂ ਇਹਦੇ ਵਿੱਚ, ਮਸਾਲੇ ਪੱਕ ਜਾਣਗੇ ਚੰਗੀ ਤਰ੍ਹਾਂ। ਬਿਲਕੁਲ ਥੋੜ੍ਹਾ ਜਿਹਾ ਪਾਇਆ ਜੀ ਪਾਣੀ, ਜ਼ਿਆਦਾ ਨਹੀਂ ਪਾਇਆ ਆਪਾਂ। ਵੱਡੀ ਇਲਾਇਚੀ ਨਹੀਂ ਪਾਈ ਜੀ ਅੱਜ ਆਪਾਂ, ਨਾ ਹੀ ਤੇਜ਼ ਪੱਤਾ ਪਾਇਆ। ਤੇਜ਼ ਪੱਤਾ ਮੈਂ ਪਾਉਣਾ ਭੁੱਲ ਗਈ ਜੀ, ਤੇ ਵੱਡੀ ਇਲਾਇਚੀ ਆਪਾਂ ਜਾਣ ਕੇ ਨਹੀਂ ਪਾਈ ਹੈਗੀ। ਹੁਣ ਗਰਮੀ ਆਉਂਦੀ ਹੈ ਜੀ, ਵੱਡੀ ਇਲਾਇਚੀ ਦੀ ਤਸੀਰ ਗਰਮ ਹੁੰਦੀ ਹੈ, ਤਾਂ ਕਰਕੇ ਆਪਾਂ ਛੋਟੀਆਂ ਹੀ ਪਾ ਦਿੱਤੀਆਂ ਨੇ। ਤੇ ਅੱਧਾ ਲੀਟਰ ਆਪਾਂ ਪਾਣੀ ਪਾ ਕੇ ਢੱਕ ਦਿੱਤਾ ਜੀ। ਲੌਂਗ ਵੀ ਨਹੀਂ ਪਾਏ ਜੀ, ਦੋ ਤਿੰਨ ਲੌਂਗ ਪਾ ਲੈਂਦੇ ਹੁੰਦੇ ਹਾਂ ਅੱਗੇ ਸਿਆਲ ਦੇ ਵਿੱਚ ਜੇ ਬਣਾਈਏ ਆਪਾਂ, ਤੇ ਵੱਡੀ ਇਲਾਇਚੀ ਵੀ ਪਾਉਂਦੇ ਹੁੰਦੇ ਹਾਂ। ਦਾਲਚੀਨੀ ਦਾ ਛੋਟਾ ਟੁਕੜਾ ਪਾਇਆ ਜੀ। ਤੇ ਇਹ ਬਣ ਕੇ ਪਨੀਰ ਆਪਣਾ ਤਿਆਰ ਸੀ, ਇਹਨੂੰ ਕੱਟ ਲੈਂਦੇ ਹਾਂ ਜੀ ਆਪਾਂ। ਬਹੁਤ ਵਧੀਆ ਤੇ ਸੌਫਟ ਪਨੀਰ ਬਣ ਕੇ ਤਿਆਰ ਹੋਇਆ ਜੀ। ਇਹ ਸਾਰਾ ਕੱਟ ਲਿਆ ਜੀ ਆਪਾਂ, ਕੱਟਣ ਤੋਂ ਹੀ ਪਤਾ ਲੱਗਦਾ ਹੋਊ ਜੀ ਤੁਹਾਨੂੰ ਵੀ ਸੌਫਟ ਬਣਿਆ ਹੋਇਆ ਬਿਲਕੁਲ। ਹੁਣ ਆਪਾਂ ਇਹ ਮਲਾਈ ਪਾ ਦਾਂਗੇ ਜੀ ਇਹਦੇ ਵਿੱਚ। ਕਾਫੀ ਟਾਈਮ ਹੋ ਗਿਆ ਰਿੱਝਦੀ ਨੂੰ ਤਰੀ। ਜਿੰਨੀ ਕੁ ਆਪਣੀ ਸਬਜ਼ੀ ਹੈ ਜੀ ਉਸ ਹਿਸਾਬ ਨਾਲ ਤਾਂ ਪਾ ਲਾਂਗੇ ਆਪਾਂ ਮਲਾਈ ਇਹਦੇ ਵਿੱਚ। ਕੱਚੇ ਦੁੱਧ ਦੀ ਮਲਾਈ ਹੈ ਜੀ ਇਹ, ਉਬਾਲੀ ਵਾਲੇ ਦੀ ਨਹੀਂ ਹੈਗੀ। ਤੇ ਇੱਥੇ ਆਪਾਂ ਪਾਣੀ ਘੱਟ ਪਾ ਕੇ ਜੇ ਦੁੱਧ ਪਾਉਣਾ ਤਾਂ ਦੁੱਧ ਵੀ ਪਾ ਸਕਦੇ ਹਾਂ ਜੀ ਨਾਲ ਮਲਾਈ ਦੇ, ਪਰ ਆਪਾਂ ਥੋੜ੍ਹੀ ਜਿਹੀ ਸਬਜ਼ੀ ਬਣਾਈ ਸੀ, ਜ਼ਿਆਦਾ ਨਹੀਂ ਹੈਗੀ ਜੀ ਇਹ ਅੱਜ, ਤਾਂ ਕਰਕੇ ਆਪਾਂ ਕੱਲੀ ਮਲਾਈ ਪਾਈ, ਅੱਧਾ ਕੁ ਲੀਟਰ ਪਾਣੀ ਪਾਇਆ ਸੀ ਬਸ। ਤੇ ਇਹ ਭੁੰਨੇ ਹੋਏ ਜੀਰੇ ਦਾ ਪਾਊਡਰ ਪਾ ਦਿੱਤਾ ਜੀ ਆਪਾਂ। ਸਾਬਤਾ ਜੀਰਾ ਨਹੀਂ ਪਾਇਆ ਇਹਦੇ ਵਿੱਚ, ਭੁੰਨ ਕੇ ਉਹਦਾ ਪਾਊਡਰ ਬਣਾ ਕੇ ਫਿਰ ਪਾਇਆ ਜੀ। ਚੰਗੀ ਤਰ੍ਹਾਂ ਮਿਕਸ ਕਰ ਦਾਂਗੇ ਮਲਾਈ ਨੂੰ ਤੇ ਜੀਰਾ ਪਾਊਡਰ ਨੂੰ। ਥੋੜ੍ਹਾ ਜਿਹਾ ਟਾਈਮ ਸੇਕ ਲਵਾਉਣ ਤੋਂ ਬਾਅਦ ਫਿਰ ਆਪਾਂ ਇਹਦੇ ਵਿੱਚ ਪਨੀਰ ਪਾ ਦਾਂਗੇ। ਜ਼ਿਆਦਾ ਟਾਈਮ ਨਹੀਂ ਲੱਗਦਾ ਜੀ ਇਹ ਸਬਜ਼ੀ ਬਣਨ ਨੂੰ, ਬਹੁਤ ਜਲਦੀ ਬਣ ਜਾਂਦੀ ਹੈ। ਇਹ ਪਾ ਲਿਆ ਜੀ ਪਨੀਰ ਆਪਾਂ। ਹੁਣ ਪਨੀਰ ਨੂੰ ਮਿਕਸ ਕਰਕੇ ਥੋੜ੍ਹਾ ਜਿਹਾ ਟਾਈਮ ਸੇਕ ਲਵਾਵਾਂਗੇ ਹੋਰ, ਪਨੀਰ ਦੇ ਵਿੱਚ ਲੂਣ ਮਿਰਚ ਰਚ ਜੂਗਾ ਜੀ, ਫਿਰ ਗੈਸ ਬੰਦ ਕਰਾਂਗੇ। ਸਬਜ਼ੀ ਆਪਣੀ ਬਣ ਕੇ ਤਿਆਰ ਹੈ ਜੀ।
ਢੱਕ ਕੇ ਸਿਮ ਤੇ ਗੈਸ ਕਰ ਦਿੱਤਾ ਆਪਾਂ ਥੋੜਾ ਜਿਹਾ ਟਾਈਮ ਲਈ। ਇਹ ਦੇਖੋ ਜੀ, ਕਿੰਨੀ ਵਧੀਆ ਬਣੀ ਹੈ ਸਬਜ਼ੀ ਤੇ ਕਲਰ ਕਿੰਨਾ ਸੋਹਣਾ ਆਇਆ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਨਾ ਜੀ। ਤੇ ਜਿਹੜੇ ਭੈਣ ਭਰਾ ਨਵੇਂ ਆਏ ਨੇ ਜੀ ਚੈਨਲ ਤੇ, ਪਲੀਜ਼ ਰਿਕੁਐਸਟ ਹੈ ਜੀ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ।